ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਸਿੱਖਿਆ ਦਾ ਇੱਕ ਕਹਾਣੀ ਹੈ ਪਿਆਰਿਓ। ਪੂਰਾ ਪਰਿਵਾਰ ਦੋ ਦਿਨ ਵਿਆਹ ਵੇਖਣ ਮਗਰੋਂ ਘਰ ਵਾਪਸੀ ਪਰਤਿਆ। ਸਭ ਥੱਕੇ ਟੁੱਟੇ ਮੰਜੇ ਤੇ ਪੈਣ ਲੱਗੇ ਹੀ ਸੀ ਕਿ ਦਾਦੇ ਨੇ ਆਪਣੀ ਪੋਤੀ ਨੂੰ ਆਵਾਜ਼ ਲਗਾਈ, "ਮਾਣੋ, ਇੱਧਰ ਆਈਂ।" ਮਾਣੋ ਭੱਜੀ ਭੱਜੀ ਆਈ ਤੇ ਕਹਿੰਦੀ, "ਦੱਸੋ ਦਾਦਾ ਜੀ।" ਪਰ ਦਾਦਾ ਜੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਦਾਦਾ ਜੀ ਘੂਰ ਘੂਰ ਕੇ ਮਾਣੋ ਵੱਲੇ ਵੇਖ ਰਿਹਾ ਸੀ ਤੇ ਗੁੱਸੇ ਭਰੇ ਲਹਿਜੇ ਦੇ ਵਿੱਚ ਉਸਨੇ ਪੁੱਛਿਆ, "ਉਹ ਕੌਣ ਸੀ ਜਿਸ ਦੇ ਨਾਲ ਤੂੰ ਵਿਆਹ ਦੇ ਵਿੱਚ ਹੱਸ ਹੱਸ ਗੱਲਾਂ ਕਰਦੀ ਸੀ? ਭੋਰਾ ਵੀ ਸ਼ਰਮ ਨਹੀਂ, ਵੱਡੇ ਛੋਟੇ ਦੀ ਕੋਈ ਲਿਹਾਜ਼ ਨਹੀਂ ਕਰਦੀ।" ਦਾਦਾ ਜੀ ਨੇ ਪੋਤੀ ਨੂੰ ਬਹੁਤ ਬੁਰਾ ਭਲਾ ਕਿਹਾ। ਹੁਣ ਪਰਿਵਾਰ ਦਾ ਕੋਈ ਵੀ ਮੈਂਬਰ ਕੁੜੀ ਦੇ ਪੱਖ ਵਿੱਚ ਨਹੀਂ ਸੀ। ਸਭ ਉਸ ਲੜਕੀ ਨੂੰ ਗਲਤ ਸਮਝ ਰਹੇ ਸੀ। ਕੁੜੀ ਚੁੱਪਚਾਪ ਖੜ੍ਹੀ ਸੀ, ਪਰ ਕੁੜੀ ਨੂੰ ਵੀ ਗੁੱਸਾ ਆ ਗਿਆ, ਕਿਉਂਕਿ ਉਸ ਨੂੰ ਬਿਨਾਂ ਗਲਤੀ ਦੇ ਗਲਤ ਠਹਿਰਾਇਆ ਜਾ ਰਿਹਾ ਸੀ। ਬੋਲਣ ਤੋਂ ਪਹਿਲਾਂ ਕੁੜੀ ਦੇ ਮਨ ਦੇ ਵਿੱਚ ਉਹ ਰੀਲ ਵਾਂਗੂ ਗੱਲ ਘੁੰਮ ਗਈ, ਜਿਸ ਵੇਲੇ ਸ਼ਹਿਰ ਬਾਜ਼ਾਰ ਵਿੱਚ ਕੱਪੜੇ ਖਰੀਦਦਿਆਂ ਹੋਇਆਂ ਬਾਪੂ ਜੀ ਨੇ ਇੱਕ ਦੁਕਾਨ ਤੋਂ ਚਿੱਟੇ ਨੋਟਾਂ ਦੀ ਕਰੰਸੀ ਵਾਲੇ ਦੋ ਬੰਡਲ ਲਏ ਸੀ ਅਤੇ ਉਹਨਾਂ ਦੇ ਵੱਧ ਪੈਸੇ ਭਰੇ ਸੀ। ਵਿਚਾਰ ਤਾਂ ਉਹਦੇ ਮਨ ਦੇ ਵਿੱਚ ਘੁੰਮਦਿਆ ਸੀ, ਪਰ ਉਹ ਵਿਚਾਰੀ ਬੱਚੀ ਇਹਨਾਂ ਗੱਲਾਂ ਨੂੰ ਨਹੀਂ ਸੀ ਸਮਝ ਸਕੀ। ਹੁਣ ਰੀਲ ਅੱਗੇ ਘੁੰਮਦੀ ਘੁੰਮਦੀ ਜਦੋਂ ਆਨੰਦ ਕਾਰਜ ਹੋਏ, ਆਨੰਦ ਕਾਰਜਾਂ ਦੇ ਵਿੱਚ ਬਾਪੂ ਜੀ ਵੀ ਗਏ। ਜਦੋਂ ਉਹਨਾਂ ਨੇ ਮੱਥਾ ਟੇਕਿਆ ਸੀ ਤਾਂ ਦਸ ਰੁਪਏ ਦਾ ਮੈਲਾ ਕੁਚੈਲਾ ਨੋਟ ਜੋ ਗੁਰੂ ਸਾਹਿਬ ਅੱਗੇ ਪੇਸ਼ ਕੀਤਾ ਸੀ। ਖੈਰ, ਇਸ ਤੋਂ ਅੱਗੇ ਆਨੰਦ ਕਾਰਜ ਸੰਪੂਰਨ ਹੋਣ ਤੋਂ ਬਾਅਦ ਵਿਆਹ ਦੇ ਵਿੱਚ ਜੋ ਕਿ ਹਾਲ ਬੁੱਕ ਕੀਤਾ ਗਿਆ ਸੀ, ਉਹਦੇ ਵਿੱਚ ਆਰਕੈਸਟਰਾ ਨੱਚ ਰਹੀਆਂ ਸਨ, ਬੜੇ ਉੱਚੀ ਉੱਚੀ ਡੀਜੇ ਚੱਲ ਰਹੇ ਸੀ। ਹੁਣ ਬਾਪੂ ਵੀ ਆਪਣੇ ਦੋ ਚਾਰ ਦੋਸਤਾਂ ਦੇ ਵਿੱਚ ਪੁਰਾਣੀਆਂ ਗੱਲਾਂ ਬਾਤਾਂ ਦੇ ਵਿੱਚ ਮਗਨ ਹੋ ਕੇ ਪੈਗ ਸ਼ੈਗ ਲਗਾ ਰਿਹਾ ਸੀ।
ਔਰ ਸਰੂਰ ਦੇ ਵਿੱਚ ਉਸਦੇ ਸਾਥੀ ਵੀ, ਜਿਹੜੇ ਕਿ ਪਹਿਲਾਂ ਥੋੜ੍ਹਾ ਬਹੁਤਾ ਭੰਗੜਾ ਜਾਣਦੇ ਸੀ, ਉੱਠ ਕੇ ਭੰਗੜਾ ਪਾਉਣ ਲੱਗੇ, ਡਾਂਸ ਕਰਨ ਲੱਗੇ। ਬਾਪੂ ਵੀ ਉਹਨਾਂ ਦੇ ਵਿੱਚ ਹੀ ਰਲ ਗਿਆ। ਹੁਣ ਪਹਿਲਾਂ ਤਾਂ ਬਾਪੂ ਨੇ ਦੱਥੀ ਨੋਟਾਂ ਵਾਲੀ ਖੋਲ੍ਹੀ ਔਰ ਜੋ ਨੱਚ ਰਹੀਆਂ ਡਾਂਸਰਾਂ ਸਨ, ਬੇਟੀਆਂ ਸਨ, ਉਹਨਾਂ ਦੇ ਉੱਪਰ ਦੀ ਸੁੱਟੇ ਔਰ ਬਾਅਦ ਦੇ ਵਿੱਚ ਮੂੰਹ ਦੇ ਵਿੱਚ ਪਾ ਕੇ ਨੋਟ ਡਾਂਸ ਕਰਦਾ ਕਰਦਾ ਅੱਗੇ ਹੋ ਰਿਹਾ ਸੀ ਅਤੇ ਉਹਨਾਂ ਨੂੰ ਇਸ਼ਾਰੇ ਕਰ ਰਿਹਾ ਸੀ ਕਿ ਤੁਸੀਂ ਵੀ ਮੂੰਹ ਦੇ ਨਾਲ ਇਹ ਨੋਟ ਫੜੋ। ਉਹ ਡਾਂਸਰ ਜਿਹੜੀ ਸੀ, ਉਹ ਬਹੁਤ ਛੋਟੀ ਉਮਰ ਦੀ ਸੀ। ਉਹ ਬੱਚੀ ਦੇ ਹਾਣ ਦੀ ਸੀ ਔਰ ਬੱਚੀ ਦਾ ਮਨ ਦੇ ਵਿੱਚ ਵੀ ਸੀਨ ਇਸੇ ਕਰਕੇ ਘੁੰਮ ਰਿਹਾ ਸੀ। ਹੁਣ ਲੜਕੀ ਦੇ ਮਨ ਦੇ ਉੱਤੇ ਵੀ ਗੁੱਸਾ ਸੀ। ਉਹ ਬੋਲੀ, "ਦਾਦਾ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦੇਣਾ। ਅੱਜ ਜਦੋਂ ਤੁਸੀਂ ਵਿਆਹ 'ਤੇ ਜੋ ਆਰਕੈਸਟਰਾ ਨਾਲ ਹੱਥ ਫੜ ਫੜ ਕੇ ਨੱਚ ਰਹੇ ਸੀ ਅਤੇ ਨੋਟ ਵਾਰ ਰਹੇ ਸੀ, ਤਾਂ ਮੈਨੂੰ ਸ਼ਰਮ ਆ ਰਹੀ ਸੀ, ਸਾਰੇ ਹੱਸ ਰਹੇ ਸੀ ਤੁਹਾਡੇ 'ਤੇ। ਦਾਦਾ ਜੀ, ਉਹ ਡਾਂਸਰ ਮੇਰੀ ਹਮ ਉਮਰ ਸੀ, ਮਤਲਬ ਕਿ ਤੁਹਾਡੀ ਪੋਤੀ ਦੀ ਉਮਰ ਦੀ ਬਰੋਬਰ ਦੀ। ਤੁਹਾਡੀ ਇਸ ਹਰਕਤ ਦੇ ਨਾਲ ਲੱਗਿਆ ਕਿ ਸ਼ਰਮ ਕਿੱਥੇ ਹੈ? ਜੋ ਤੁਸੀਂ ਮੁੰਡੇ ਬਾਰੇ ਗੱਲਾਂ ਕਰ ਰਹੇ ਸੀ, ਉਹ ਮੁੰਡਾ ਮੇਰੇ ਨਾਲ ਪੜ੍ਹਦਾ ਸੀ। ਵਿਆਹ ਦੇ ਵਿੱਚ ਆਉਣ ਕਰਕੇ ਦੋ ਦਿਨ ਸਕੂਲ ਨਾ ਜਾ ਸਕਣ ਕਰਕੇ ਉਸ ਮੁੰਡੇ ਨੂੰ ਮੈਂ ਸਕੂਲ ਦਾ ਕੰਮ ਪੁੱਛ ਰਹੀ ਸੀ, ਕਿਉਂਕਿ ਉਹ ਮੇਰਾ ਹਮ ਉਮਰ ਸੀ ਔਰ ਮੇਰੇ ਨਾਲ ਪੜ੍ਹਦਾ ਸੀ। ਅਸੀਂ ਸਾਰੇ ਸਕੂਲ ਦੇ ਵਿੱਚ ਭੈਣਾਂ ਭਰਾਵਾਂ ਵਾਂਗੂ ਰਹਿ ਰਹੇ ਸੀ। ਦਾਦਾ ਜੀ, ਉਹ ਸਾਡੀ ਕਲਾਸ ਦੇ ਮੁੰਡੇ ਅਤੇ ਕੁੜੀਆਂ ਵੀ ਇਕੱਠੇ ਹੀ ਪੜ੍ਹਦੇ ਨੇ ਅਤੇ ਸਾਰੇ ਭੈਣ ਭਰਾਵਾਂ ਜਾਂ ਦੋਸਤਾਂ ਵਾਂਗ ਰਹਿੰਦੇ ਹਾਂ। ਮੈਂ ਸਕੂਲ ਦੀ ਪੜ੍ਹਾਈ ਤੋਂ ਬਾਅਦ ਕਾਲਜ ਦੀ ਪੜ੍ਹਾਈ ਵੀ ਕਰਨੀ ਹੈ, ਉੱਥੇ ਵੀ ਮੁੰਡੇ ਹੋਣਗੇ। ਕੱਲ੍ਹ ਨੂੰ ਕਾਲਜ ਦੀ ਪੜ੍ਹਾਈ ਤੋਂ ਬਾਅਦ ਮੈਂ ਨੌਕਰੀ ਕਰਨੀ ਹੈ। ਪੜ੍ਹ ਲਿਖ ਕੇ ਦਫ਼ਤਰ ਦੇ ਵਿੱਚ ਜਦੋਂ ਡਿਊਟੀ ਕਰਾਂਗੀ ਤਾਂ ਉੱਥੇ ਵੀ ਬੰਦਿਆਂ ਨਾਲ ਵਾਹ ਪਵੇਗਾ। ਕੀ ਤੁਹਾਨੂੰ ਆਪਣੇ ਦਿੱਤੇ ਸੰਸਕਾਰਾਂ 'ਤੇ ਵਿਸ਼ਵਾਸ ਨਹੀਂ? ਮੰਨਿਆ ਕਿ ਤੁਹਾਨੂੰ ਮੇਰੀ ਫਿਕਰ ਆ, ਤੁਹਾਨੂੰ ਮੇਰੀ ਫਿਕਰ ਆ ਅਤੇ ਮੈਨੂੰ ਵੀ ਤੁਹਾਡੀ ਇੱਜ਼ਤ ਦੀ ਫਿਕਰ ਹੈ, ਬਾਪੂ ਦੀ ਪੱਗ ਦੀ ਫਿਕਰ ਹੈ, ਮਾਂ ਦੀ ਚੁੰਨੀ ਦੀ ਫਿਕਰ ਹੈ, ਵੀਰਾਂ ਦੀ ਸਰਦਾਰੀ ਦਾ ਹਮੇਸ਼ਾ ਖਿਆਲ ਰਹਿੰਦਾ ਹੈ। ਪਰ ਦਾਦਾ ਜੀ, ਸਾਨੂੰ ਚਾਰ ਦੀਵਾਰੀ ਵਿੱਚ ਨਾ ਬੰਨ੍ਹੋ। ਮੈਂ ਕਾਮਯਾਬ ਬਣ ਕੇ ਤੁਹਾਡਾ ਨਾਂ ਰੋਸ਼ਨ ਕਰਨਾ ਚਾਹੁੰਦੀ ਹਾਂ।" ਸਾਰਾ ਪਰਿਵਾਰ ਚੁੱਪਚਾਪ ਸਿਰ ਝੁਕਾਈ ਖੜ੍ਹਾ ਸੀ।
ਹੁਣ ਬਾਪੂ ਦੇ ਮੱਥੇ ਦੀਆਂ ਤਿਊੜੀਆਂ ਵੀ ਉਤਰ ਚੁੱਕੀਆਂ ਸੀ ਤੇ ਮੂੰਹ ਜ਼ਮੀਨ ਵੱਲ ਨੂੰ ਹੋ ਗਿਆ। ਪਰ ਫਿਰ ਵੀ ਕੁੜੀ ਨੇ ਹੱਥ ਜੋੜ ਕੇ ਮੁਆਫੀ ਮੰਗੀ। ਉਸਨੇ ਅੱਜ ਪਹਿਲੀ ਵਾਰ ਉੱਚੀ ਆਵਾਜ਼ ਵਿੱਚ ਗੱਲ ਕੀਤੀ ਸੀ। ਹੁਣ ਬਾਪੂ ਸ਼ਰਮਸ਼ਾਰ ਹੋਇਆ, ਪੋਤਰੀ ਅੱਗੇ ਗੱਲ ਕਰਨ ਜੋਗਰਾ ਨਹੀਂ ਸੀ, ਕਿਉਂਕਿ ਗਲਤੀ ਧੀ ਦੀ ਨਹੀਂ, ਦਾਦੇ ਦੀ ਸੀ। ਸੋ ਦੋਸਤੋ, ਆਪਣੀਆਂ ਧੀਆਂ ਭੈਣਾਂ ਨੂੰ ਇਹੋ ਜਿਹੇ ਸੰਸਕਾਰ ਦਿਓ ਕਿ ਸ਼ੱਕ ਦੀ ਗੁੰਜਾਇਸ਼ ਹੀ ਨਾ ਰਹੇ, ਅਤੇ ਆਪਣੇ ਭਰਾ, ਪੁੱਤ ਜਾਂ ਦੋਸਤ ਨੂੰ ਇਹ ਗੱਲ ਸਮਝਾਓ ਕਿ ਜਿਸ ਤਰ੍ਹਾਂ ਉਹ ਆਪਣੀ ਭੈਣ, ਧੀ, ਮਾਂ, ਚਾਚੀ, ਦਾਦੀ ਦੀ ਇੱਜ਼ਤ ਕਰਦੇ ਨੇ, ਉਸੇ ਤਰ੍ਹਾਂ ਹੀ ਉਹ ਕਿਸੇ ਪਰਾਈ ਕੁੜੀ ਦੀ ਇੱਜ਼ਤ ਕਰਨ ਅਤੇ ਫੇਰ ਜਾ ਕੇ ਲੋਕਾਂ ਦੀ ਸੋਚ ਦੇ ਵਿੱਚ ਤਬਦੀਲੀ ਹੋ ਸਕਦੀ ਹੈ। ਸੋ ਸਮੂਹ ਵੀਰੋ, ਇਸ ਬਾਰੇ ਆਪ ਜੀ ਨੇ ਰਾਏ ਦੇਣੀ। ਆਪ ਜੀ ਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਓ। ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਚੰਗੀਆਂ ਚੰਗੀਆਂ ਕਹਾਣੀਆਂ, ਗੁਰਮਤਿ ਦੇ ਬਾਰੇ ਵਿਚਾਰਾਂ, ਰਾਜਨੀਤਿਕ ਸਾਰੀਆਂ ਸਾਂਝੀਆਂ ਕੀਤੀਆਂ ਜਾ ਸਕਣ। ਔਰ ਅਗਰ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੇ ਤਾਂ ਦਾਸ ਖਿਮਾ ਦਾ ਜਾਚਕ ਹੈ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।